ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਧਮਕ ਵੇਸ ਵਾਲਾ ਮੁੱਖ ਮੰਤਰੀ ਬੜਾ ਮਸ਼ਹੂਰ, ਤੁਸੀਂ ਜਾਣਦੇ ਹੋਵੋਗੇ, ਉਹਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਪੰਜਾਬ ਦੇ ਵਿੱਚ ਇੱਕ ਉਹ ਨੌਜਵਾਨ ਜਿਹਨੇ ਬੜਾ ਰੁਤਬਾ ਹਾਸਲ ਕਰ ਲਿਆ ਸੀ, ਤਾਂ ਹੁਣ ਉਹੀ ਮੁੱਖ ਮੰਤਰੀ ਧਮਕ ਵੇਸ ਵਾਲਾ ਪਾਗਲ ਹੋ ਚੁੱਕਿਆ। ਕਿਹਨੇ ਕਰ ਦਿੱਤਾ ਹੈ? ਪਿੱਛੇ ਦਾ ਰਾਜ਼ ਕੀ ਹੈ? ਜਿਹੜੀ ਸੋਨੀ ਮਾਨ ਦੇ ਨਾਲ ਉਹਦੀ ਇੱਕਦਮ ਚੜ੍ਹਾਈ ਹੁੰਦੀ ਹੈ ਪੂਰੇ ਪੰਜਾਬ ਭਰ ਦੇ ਵਿੱਚ ਕਿ ਧਮਕ ਵੇਸ ਮੁੱਖ ਮੰਤਰੀ ਦੇ ਨਾਮ ਤੋਂ ਉਹਨੂੰ ਦੁਨੀਆ ਜਾਣ ਜਾਂਦੀ ਹੈ, ਉਹੀ ਧਮਕ ਵੇਸ ਵਾਲਾ ਮੁੱਖ ਮੰਤਰੀ ਅੱਜ ਪਾਗਲ ਕਿਉਂ ਹੋ ਗਿਆ? ਇਹਦੇ ਪਿੱਛੇ ਦੀ ਕਹਾਣੀ ਔਰ ਸੋਨੀ ਮਾਨ ਨੂੰ ਲੈ ਕੇ ਜਿਹੜੀ ਖਬਰ ਆ ਗਈ ਹੈ, ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਪਰ ਮੈਂ ਤੁਹਾਨੂੰ ਪਹਿਲਾਂ ਮੁੱਖ ਮੰਤਰੀ ਦਾ ਵੀਡੀਓ ਦਿਖਾਉਣ ਜਾ ਰਿਹਾ ਕਿ ਜਿਹਦੇ ਵਿੱਚ ਉਹਨੂੰ ਰੱਸਿਆਂ ਦੇ ਨਾਲ ਬੰਨ੍ਹ ਰੱਖਿਆ, ਮੰਜੇ ਦੇ ਉੱਤੇ ਬੰਨ੍ਹ ਰੱਖਿਆ, ਚੀਕਾਂ ਮਾਰ ਰਿਹਾ ਤੇ ਉਹਦੀ ਮਾਤਾ ਵੀ ਰੋ ਰਹੀ ਹੈ, ਕਿਉਂਕਿ ਉਹਦੀ ਮਾਂ ਦੀਆਂ ਵੀ ਚੀਕਾਂ ਸਾਰੀ ਦੁਨੀਆ ਨੇ ਸੁਣ ਲਈਆਂ ਹੋਣਗੀਆਂ। ਵੀਡੀਓ ਬਹੁਤ ਸਾਰੀ ਵਾਇਰਲ ਹੋ ਰਹੀ ਹੈ ਔਰ ਮੈਂ ਤੁਹਾਨੂੰ ਇਹਦੀ ਬਿਲਕੁਲ ਉਹੀ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਮੁੱਖ ਮੰਤਰੀ ਨੂੰ ਘਰੇ ਯਾਨੀ ਮੰਜੇ ਦੇ ਉੱਤੇ ਬੰਨ੍ਹਿਆ ਹੋਇਆ, ਉਹਦੀਆਂ ਚੀਕਾਂ ਵੱਜਦੀਆਂ ਤੁਸੀਂ ਸੁਣੋਗੇ। ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਜਿਹੜਾ ਸੋਨੀ ਮਾਨ ਦੇ ਪਰਚੇ ਦੀ ਗੱਲ ਹੈ, ਉਹ ਵੀ ਤੁਹਾਡੇ ਮੈਂ ਸਾਹਮਣੇ ਧਰੂੰਗਾ। ਦੇਖੋ।
ਇਸ ਟਾਈਮ ਮੁੱਖ ਮੰਤਰੀ ਦੀ ਹਾਲਤ ਇਹ ਆ, ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ੍ਹ ਕੇ ਰੱਖਿਆ ਹੋਇਆ। ਇਹਦੀਆਂ ਆਪਣੀਆਂ ਕੋਈ ਇੱਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਂ-ਬਾਪ ਦੀ ਇਹ ਕਰੂੰ, ਮੈਂ ਘਰ ਬਣਾਊਂ, ਜਾਂ ਉਹ ਸਾਰੀਆਂ ਇੱਛਾਵਾਂ ਇਹਦੀਆਂ ਮਿੱਟੀ ਹੋ ਗਈਆਂ। ਮਾਂ ਪਿਓ ਦਾ ਤੇਰੇ ਤੋਂ ਬਿਨਾਂ ਕੌਣ ਸਹਾਰਾ ਵਾ? ਹੈਂ? ਕੋਈ ਨਹੀਂ ਨਾ, ਤੂੰ ਹੀ ਸਾਂਭਣਾ ਨਾ ਇਹਨਾਂ ਨੂੰ। ਹਾਂ। ਕਹਿੰਦਾ ਬਾਈ ਮੰਮੀ ਨੂੰ ਮਾਰਦਾ, ਡੈਡੀ ਨੂੰ ਮਾਰਦਾ, ਲੋਕਾਂ ਦੇ ਮਾਰਦਾ, ਲੋਕ ਇਹਦੇ ਮਾਰਦੇ ਆ। ਜਾਂ ਤਾਂ ਇਹ ਮਰ ਜੂ ਜਾਂ ਇਹ ਕਿਸੇ ਨੂੰ ਮਾਰ ਦੂ।
ਮੇਰੇ ਕੋਲ ਹਥਿਆਰ ਮੈਂ ਰੱਖਦਾ ਫਿਰ ਨਾਲ, ਉਹ ਫਿਰ ਮੈਂ ਕੁੱਟ ਕੱਟ ਖਾ ਕੇ ਆ ਜਾਂਦਾ ਘਰ ਨੂੰ, ਦਾਤਰ ਦੂਤਰ ਮਾਰਿਆ ਨਹੀਂ ਜਾਂਦਾ।
ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ? ਡਿਪਰੈਸ਼ਨ। ਜਿੱਥੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ, ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ, ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ। ਵੱਡੇ ਮਗਰਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ।
ਤੇਈ ਦੇ ਵਿੱਚ ਛੱਡਿਆ ਇਹਨਾਂ ਨੇ ਮੈਨੂੰ। ਆਂਹਦੇ ਜਾ ਤੂੰ ਘਰ ਨੂੰ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਹੜੀ ਮੁੱਖ ਮੰਤਰੀ ਦੀ ਕਹਾਣੀ ਹੈ ਤੁਸੀਂ ਸਾਰੇ ਜਾਣਦੇ ਹੋਵੋਗੇ, ਪਰ ਇਹਦੇ ਪਿੱਛੇ ਕਿਹਦਾ ਹੱਥ ਆ ਪਾਗਲ ਹੋਣ ਦੇ ਵਿੱਚ? ਸੋਨੀ ਮਾਨ ਦਾ ਹੱਥ ਹੈ। ਜਿਹੜੀ ਸੋਨੀ ਮਾਨ ਹੈ, ਹੁਣ ਉਸ ਤੇ ਹੋਣਾ ਮਾਮਲਾ ਕੀ ਬਣਦਾ ਹੈ?
ਤਾਂ ਦੇਖੋ, ਪੰਜਾਬ ਦੇ ਵਿੱਚ ਇੱਕ ਬੜੀ ਮਸ਼ਹੂਰ ਕਲਾਕਾਰ ਆਪਣੇ ਤੌਰ ਤੇ ਯਾਨੀ ਉਹਨੇ ਇੱਕ ਮੁੱਖ ਮੰਤਰੀ ਦਾ ਸਹਾਰਾ ਲੈ ਕੇ ਕਰੋੜਾਂ ਰੁਪਏ ਕਮਾ ਲਿਆ। ਉਸ ਤੋਂ ਬਾਅਦ ਉਹਨੂੰ ਇਹ ਵੀ ਕਿਹਾ ਜਾਂਦਾ ਕਿ ਅਸੀਂ ਤੇਰਾ ਘਰ ਬਣਵਾ ਦਿਆਂਗੇ, ਅਸੀਂ ਤੈਨੂੰ ਕੋਠੀ ਬਣਾ ਕੇ ਦੇ ਦਿਆਂਗੇ। ਤਾਂ ਪਰ ਮੁੱਖ ਮੰਤਰੀ ਦੇ ਕੀ ਹੱਥ ਲੱਗਿਆ? ਸਿਰਫ ਇੱਕ ਪਾਗਲਪਨ, ਯਾਨੀ ਅੱਜ ਉਹ ਡਿਪਰੈਸ਼ਨ ਦੇ ਵਿੱਚ ਚਲੇ ਗਏ ਨੇ ਔਰ ਉਹਨਾਂ ਦੇ ਘਰ ਦੇ ਵਿੱਚ ਇੱਕ ਛੱਤ ਤੱਕ ਵਧੀਆ ਨਹੀਂ ਹੈਗੀ। ਤਾਂ ਹੁਣ ਜਿਹੜੀ ਸੋਨੀ ਮਾਨ ਹੈ, ਬਹੁਤ ਮਸ਼ਹੂਰ ਹੈ, ਪਰ ਉਸ ਤੇ ਹੁਣ ਜਿਹੜਾ ਪਰਚਾ ਦਰਜ ਹੋਣਾ ਬਣਦਾ ਹੈ ਔਰ ਦੂਜੇ ਪਾਸੇ ਉਹਨੂੰ ਜੇਲ੍ਹ ਭੇਜਣਾ ਚਾਹੀਦਾ, ਕਿਉਂਕਿ ਇਹੋ ਜਿਹੇ ਕਲਾਕਾਰਾਂ ਦੀ ਵਜ੍ਹਾ ਦੇ ਨਾਲ ਇੱਕ ਨੌਜਵਾਨ ਮੁੰਡੇ ਦੀ ਜ਼ਿੰਦਗੀ, ਜਿਵੇਂ ਕਿ ਸਿੱਧੂ ਮੂਸੇਵਾਲੇ ਦਾ ਯਾਨੀ ਰੁਤਬਾ ਬਣਿਆ ਸੀ ਨਾ ਸ਼ੁਰੂ ਤੋਂ, ਉਸੇ ਹੀ ਪ੍ਰਕਾਰ ਇਹਦੀ ਛਵੀ ਬਣਦੀ ਜਾ ਰਹੀ ਸੀ। ਪਰ ਜਦੋਂ ਉਹਨਾਂ ਨੇ ਵੇਖਿਆ ਕਿ ਨਾਮ ਬਹੁਤ ਵੱਡਾ ਹੁੰਦਾ ਜਾ ਰਿਹਾ, ਕੁਝ ਪੈਸੇ ਕਮਾਏ ਔਰ ਉਸ ਤੋਂ ਬਾਅਦ ਉਹਨੂੰ ਇੱਕ ਵਾਰ ਘਰੇ ਲੈ ਕੇ ਗਏ, ਉਹਨੂੰ ਕਹਿੰਦੇ ਤੂੰ 1-2 ਮਹੀਨੇ ਇੱਥੇ ਰਹਿ, ਉਸ ਤੋਂ ਬਾਅਦ ਤੁਹਾਡੇ ਨਾਲ ਅਸੀਂ ਮੁਲਾਕਾਤ ਫਿਰ ਤੋਂ ਕਰਾਂਗੇ, ਫਿਰ ਅਸੀਂ ਤੈਨੂੰ ਲੈ ਕੇ ਜਾਵਾਂਗੇ। ਤਾਂ ਮੁੱਖ ਮੰਤਰੀ ਕਹਿੰਦਾ ਵੀ ਜਦੋਂ ਮੈਨੂੰ ਘਰੇ ਛੱਡਿਆ ਗਿਆ ਤਾਂ ਮੈਂ ਫੋਨ ਲਾਇਆ, ਉਸ ਤੋਂ ਬਾਅਦ ਉਹਨਾਂ ਨੇ ਮੇਰੀ ਕੋਈ ਵੀ ਗੱਲ ਨਹੀਂ ਸੁਣੀ। ਔਰ ਹੁਣ ਅੱਜ ਜਿਹੜੀ ਸੋਨੀ ਮਾਨ ਹੈ, ਉਸੇ ਜਨਾਨੀ ਦੀ ਵਜ੍ਹਾ ਦੇ ਨਾਲ ਇਹ ਮੁੱਖ ਮੰਤਰੀ ਪਾਗਲ ਹੋਇਆ। ਇਹ ਤੁਹਾਡੇ ਸਾਹਮਣੇ ਜਿਹੜੀ ਖਬਰ ਨਿਕਲ ਕੇ ਆਉਣੀ ਆ, ਇਹ ਵੀ ਤੁਸੀਂ ਸੁਣੋਗੇ ਕਿ ਅਸਲ ਦੇ ਵਿੱਚ ਪਾਗਲ ਹੋਣ ਦਾ ਜਿਹੜਾ ਮਾਮਲਾ ਉਹ ਕੋਈ ਹੋਰ ਨਹੀਂ ਹੈ, ਬਲਕਿ ਉਹ ਔਰਤ ਹੈ, ਕਿਉਂਕਿ ਉਹਨੇ ਇਸ ਕਦਰ ਯਾਨੀ ਇਹਨੂੰ ਆਪਣੇ ਨਾਲ ਇਸ ਕਦਰ ਯਾਨੀ ਆਪਣੀ ਆਦਤ ਪਾ ਲਈ ਕਿ ਇਸ ਮੁੰਡੇ ਨੇ ਅੱਜ ਯਾਨੀ ਆਪਣੀ ਪਾਗਲਪਨ ਦੀ ਜਿਹੜੀ ਦਸ਼ਾ ਹੈ, ਉਹਨੂੰ ਰੱਸਿਆਂ ਤੇ ਬੰਨਿਆ ਹੋਇਆ। ਜਿਹੜਾ ਉਹਦਾ ਜੀਜਾ, ਉਹਨੇ ਇੱਕ ਵੀਡੀਓ ਸੈਂਡ ਕੀਤੀ ਗੁਰਪ੍ਰੀਤ ਨੂੰ, ਜਿਹੜੇ ਕਿ ਸੁਪਨਿਆਂ ਦਾ ਘਰ ਯਾਨੀ ਮਨੁੱਖਤਾ ਦੀ ਸੇਵਾ ਕਰਦੇ ਨੇ। ਉਹਨਾਂ ਨੇ ਫਿਰ ਆ ਕੇ ਇਹਨਾਂ ਦੀ ਮਦਦ ਕੀਤੀ ਔਰ ਹੁਣ ਉਹਨੂੰ ਇਹ ਵੀ ਵਿਸ਼ਵਾਸ ਦਿਵਾਇਆ ਕਿ ਤੈਨੂੰ ਫਿਰ ਤੋਂ ਯਾਨੀ ਦੁਨੀਆ ਸੁਣੂਗੀ, ਕਿਉਂਕਿ ਉਸ ਦਾ ਨਾਮ ਬਹੁਤ ਵੱਡਾ ਹੋ ਗਿਆ ਸੀ। ਹੁਣ ਮੁੱਖ ਮੰਤਰੀ ਦੇ ਨਾਮ ਤੇ ਕੋਈ ਵੀ ਪੇਜ ਤਾਂ ਹੈ ਨਹੀਂ, ਪਰ ਇੱਕ ਸਵਾਲ ਹੈ, ਜਿਹੜੇ ਇਹੋ ਜਿਹੇ ਲੋਕ ਨੇ, ਜਿੰਨੇ ਵੀ ਲੋਕਾਂ ਦੇ ਨਾਲ ਮੁੱਖ ਮੰਤਰੀ ਨੇ ਕੰਮ ਕੀਤਾ ਇਸ ਨੇ, ਧਮਕ ਵੇਸ ਵਾਲੇ ਨੇ, ਉਹਨਾਂ ਲੋਕਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਕਿਹੜੀ ਧਾਰਾ ਲੱਗਣੀ ਚਾਹੀਦੀ ਹੈ? 420 ਦੀ। ਕਿਉਂ ਲੱਗਣੀ ਚਾਹੀਦੀ ਹੈ? ਕਿਉਂਕਿ ਇਸ ਇਨਸਾਨ ਦਾ ਇੱਕ ਸ਼ੋਸ਼ਣ ਕੀਤਾ ਉਹਨਾਂ ਨੇ, ਇੱਕ 420 ਦਾ ਯਾਨੀ ਖੇਲ ਖੇਡਿਆ ਧਮਕ ਵੇਸ ਵਾਲੇ ਮੁੱਖ ਮੰਤਰੀ ਦੇ ਨਾਲ। ਅੱਜ ਉਹਦੀ ਮਾਤਾ ਰੋ ਰਹੀ ਸੀ, ਉਹਦੇ ਪਿਤਾ ਰੋ ਰਹੇ ਨੇ, ਬਹੁਤ ਸਾਰੀ ਹਾਲਤ ਖਰਾਬ ਹੈ। ਪਹਿਲਾਂ ਸਿੰਘਾਂ ਨੇ ਉਹਨੂੰ ਇੱਕ ਅੰਮ੍ਰਿਤ ਛਕਾ ਦਿੱਤਾ ਸੀ, ਉਹਦੇ ਗਾਤਰਾ ਵੀ ਪਾ ਦਿੱਤਾ ਸੀ, ਸਿੰਘਾਂ ਦੇ ਬਾਣੇ ਦੇ ਵਿੱਚ ਚਲਿਆ ਜਾਂਦਾ ਸੀ। ਤਾਂ ਫਿਰ ਇਹਨੂੰ ਪੁੱਛਿਆ ਗਿਆ ਕਿ ਭਾਈ ਤੂੰ ਇਹ ਜਿਹੜਾ ਇਹ ਹੁਣ ਅੰਮ੍ਰਿਤ ਛਕਿਆ ਸੀ, ਇਹ ਕਿਉਂ ਛੱਡ ਦਿੱਤਾ? ਉਹ ਕਹਿੰਦਾ ਪਿੰਡ ਵਾਲੇ ਲੋਕ ਮੈਨੂੰ ਸਤਾਉਂਦੇ ਨੇ, ਉਹ ਇਸ ਕਰਕੇ ਕਿਸੇ ਨੇ ਲਹਾ ਦਿੱਤਾ ਕਿ ਕਿਸੇ ਦੇ ਇਹ ਕੁਛ ਮਾਰ ਬੈਠੂ ਆ।
ਬਹੁਤ ਸਾਰੀ ਯਾਨੀ ਪੰਜਾਬ ਦੇ ਵਿੱਚ ਦੇਖਣ ਨੂੰ ਪੰਜਾਬ ਗਰਕ ਹੁੰਦਾ ਜਾ ਰਿਹਾ। ਇਹੋ ਜਿਹੀਆਂ ਘਟਨਾਵਾਂ ਹਰ ਰੋਜ਼ ਦੇਖਦੇ ਆ, ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ, ਖਾਸ ਕਰਕੇ ਪੰਜਾਬੀ ਮੁੰਡਿਆਂ ਨੂੰ ਜਿਹੜਾ ਹੁਣ ਇਹ ਟਾਰਗੇਟ ਕਰ ਰਹੇ ਨੇ। ਇਹ ਕਲਾਕਾਰ ਹੋਰ ਵੀ ਬਹੁਤ ਸਾਰੇ ਨੇ, ਕੱਲਾ ਮੁੱਖ ਮੰਤਰੀ ਨਹੀਂ ਹੈਗਾ, ਬਹੁਤ ਸਾਰੀ ਦੁਨੀਆ ਜਿਹੜੀ ਇਹਨਾਂ ਲੋਕਾਂ ਦਾ ਸ਼ਿਕਾਰ ਹੁੰਦੀ ਹੈ। ਪਰ ਮੈਂ ਤੁਹਾਨੂੰ ਆਪਣੇ ਬੰਨਿਓ ਕਹਿਣਾ ਚਾਹੂੰਗਾ ਕਿ ਜਿੰਨਾ ਵੀ ਇਹ ਪੰਜਾਬ ਹੁਣ ਉੱਠੇ ਇਹਨਾਂ ਲੋਕਾਂ ਦੇ ਹੱਕ ਦੇ ਵਿੱਚ ਜਿਹੜੇ ਪਾਗਲ ਹੋ ਰਹੇ ਨੇ, ਉਹਨਾਂ ਔਰਤਾਂ ਦੇ ਪਿੱਛੇ ਜਿਹੜੀਆਂ ਪੈਸਾ ਖਾ ਚੁੱਕੀਆਂ ਹਜ਼ਾਰਾਂ ਕਰੋੜਾਂ ਰੁਪਏ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਲੱਖਾਂ ਰੁਪਏ ਯਾਨੀ ਉਡਾਏ ਨੇ ਇੱਕ ਮੁੱਖ ਮੰਤਰੀ ਦੀ ਵਜ੍ਹਾ ਦੇ ਨਾਲ ਕਮਾ ਕੇ। ਅੱਜ ਮੁੱਖ ਮੰਤਰੀ ਨੂੰ ਘਰੇ ਯਾਰ ਇਕੱਲਾ ਛੱਡ ਦਿੱਤਾ ਗਿਆ। ਕਮਾਲ ਦੀ ਗੱਲ ਹੈ, ਜਿਹੜੀਆਂ ਕਿ ਇਹੋ ਜਿਹੀਆਂ ਨਖਿੱਧੀਆਂ ਔਰਤਾਂ, ਦੂਜੀਆਂ ਔਰਤਾਂ ਦੇ ਨਾਮ ਤੇ ਇੱਕ ਕਲੰਕ ਹੈ ਸੋਨੀ ਮਾਨ। ਇਸ ਤੇ ਹੁਣ ਪਰਚਾ ਦਰਜ ਹੋਣਾ ਚਾਹੀਦਾ 420 ਦਾ, ਕਿ ਤੂੰ 420 ਕੀਤੀ ਹੈ ਮੁੱਖ ਮੰਤਰੀ ਦੇ ਨਾਲ, ਤਾਂ ਫੇਰ ਤੈਨੂੰ ਵੀ ਭਾਈ ਜੇਲ੍ਹ ਜਾਣਾ ਬਣਦਾ। ਤਾਂ ਹੁਣ ਸਾਡੇ ਮੁੱਖ ਮੰਤਰੀ ਨੂੰ ਚਾਹੀਦਾ, ਜਿਹੜਾ ਪੰਜਾਬ ਦਾ ਸੱਚਮੁੱਚ ਮੁੱਖ ਮੰਤਰੀ ਹੈ ਸੀਐਮ ਭਗਵੰਤ ਮਾਨ, ਕਿ ਜਿਹੜੇ ਇਹੋ ਜਿਹੇ ਲੋਕ ਨੇ ਕਲਾਕਾਰ, ਉਹ ਇਹੋ ਜਿਹੇ ਭੋਲੇ ਲੋਕਾਂ ਦਾ ਯਾਨੀ ਸ਼ਿਕਾਰ ਕਰਦੇ ਨੇ, ਉਹਨਾਂ ਦਾ ਸ਼ੋਸ਼ਣ ਕਰਦੇ ਨੇ, ਉਹਨਾਂ ਦੀ ਮੰਦਬੁੱਧੀ ਦਾ ਯਾਨੀ ਇੱਕ ਫਾਇਦਾ ਉਠਾਉਂਦੇ ਨੇ, ਉਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪਿੰਡ ਵਾਸੀਆਂ ਨੂੰ, ਜਿਹੜੇ ਪਿੰਡ ਦਾ ਮੁੱਖ ਮੰਤਰੀ ਹੈ, ਇਹਦੇ ਪਿੰਡ ਦੇ ਲੋਕਾਂ ਨੂੰ ਇਹੀ ਬਣਦਾ ਉਹਨਾਂ ਦਾ ਹੱਕ ਕਿ ਮੁੱਖ ਮੰਤਰੀ ਦੇ ਤੌਰ ਤੇ ਸੋਨੀ ਮਾਨ ਤੇ ਯਾਰ ਪਰਚਾ ਦਰਜ ਕਰਾਉਣ, ਕਿਉਂਕਿ ਜਿਹੜੀ ਉਹ ਔਰਤ ਹੈ ਨਾ, ਬੜੀ ਇੱਕ ਕਹਿ ਸਕਦੇ ਆ ਜਿਵੇਂ ਹੁਸ਼ਿਆਰ ਹੈ, ਚਲਾਕ ਔਰਤ ਹੈ, ਜਿਹਨੇ ਇੱਕ ਇਸ ਬੱਚੇ ਦਾ ਪੈਸਾ ਟਕਾ ਕਮਾ ਕੇ ਖਾ ਪੀ ਕੇ ਤੇ ਅੱਜ ਇਹਦੇ ਲੱਤ ਮਾਰੀ ਯਾਰ। ਕਮਾਲ ਆ, ਸਾਡੇ ਪੰਜਾਬ ਦੀ ਪੱਟੀ ਮੇਸ ਆ ਯਾਰ। ਤਾਂ ਪੰਜਾਬ ਵਾਲਿਓ, ਜਿੰਨੇ ਵੀ ਤੁਸੀਂ ਭੈਣ ਭਰਾ ਇਹਨਾਂ ਗੱਲਾਂ ਬਾਤਾਂ ਦੇ ਹੱਕ ਦੇ ਵਿੱਚ ਹੋ, ਤਾਂ ਤੁਸੀਂ ਇਸ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਕਿਸੇ ਨੌਜਵਾਨ ਦੀ ਕੋਈ ਗੱਲ ਸਾਂਝੀ ਹੋ ਸਕੇ, ਕੋਈ ਚੰਗੇ ਬੰਦੇ ਦੇ ਹੱਥ ਲੱਗੇ ਤੇ ਫਿਰ ਇਸ ਨੂੰ ਅੰਜਾਮ ਤੱਕ ਪਹੁੰਚਾਵੇ।